ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਗਰਮੀ ਬਰਕਰਾਰ ਆ ਉਵੇਂ, ਕੋਈ ਮੀਂਹ ਨਹੀਂ ਆਇਆ, ਬੱਦਲ ਹੋਏ ਸੀ ਤੇ ਫੇਰ ਮੌਸਮ ਉਵੇਂ ਹੋ ਗਿਆ। ਬਾਕੀ ਫੇਸਬੁੱਕ 'ਤੇ ਖੋਲ੍ਹ ਲਓ ਤੁਸੀਂ, ਭਾਵੇਂ ਊਂ ਖੋਲ੍ਹ ਲਓ, ਅੱਜ ਕੱਲ੍ਹ ਜ਼ਿਆਦਾ ਨਿਊਜ਼ ਆ ਰਹੀ ਹੈ ਜਿਹੜੀ ਉਹ ਗਿੱਦੜਬਾਹਾ election ਕਰਕੇ ਉੱਥੋਂ ਦੀ ਆ ਰਹੀ ਹੈ। ਕਦੇ ਬਾਈ ਡਿੰਪੀ ਦੀ ਆ ਜਾਂਦੀ ਹੈ, ਕਦੇ ਸੁਖਬੀਰ ਜੀ ਦੀ ਆ ਰਹੀ ਹੈ। ਪਰ ਇੱਕ ਗੱਲ ਹੈ, ਹੁਣ ਆਪਾਂ ਜਿਵੇਂ ਚਲੋ ਉਦੋਂ ਤਾਂ ਆਪਾਂ ਨੂੰ ਸੁਰਤ ਨਹੀਂ ਸੀ ਪਚਾਨਵੇਂ ਵੇਲੇ, ਪਰ ਉਹ ਸੁਣਦੇ ਆ ਸਾਰਿਆਂ ਤੋਂ, ਸਾਰਿਆਂ ਨੂੰ ਪਤਾ ਹੀ ਇਤਿਹਾਸ ਵੀ akalidal 'ਤੇ ਚਲੋ ਜੋ ਟਾਈਮ ਚੱਲ ਰਿਹਾ ਹੁਣ, ਇਹੋ ਜਿਹਾ ਟਾਈਮ ਉੱਨੀ ਸੌ ਪਚਾਨਵੇਂ ਦੇ ਵਿੱਚ ਵੀ ਆਇਆ ਸੀਗਾ ਅਤੇ ਉਦੋਂ ਮਨਪ੍ਰੀਤ ਸਿੰਘ ਬਾਦਲ ਜੀ ਨੂੰ akalidal ਕੰਨੀਓਂ ਉਠਾਇਆ ਗਿਆ ਸੀਗਾ ਅਤੇ ਉਹ ਜਿੱਤੇ ਵੀ ਹੈ। ਉਸ ਤੋਂ ਬਾਅਦ ਉਹ ਲਗਾਤਾਰ ਵੀ ਜਿੱਤੇ ਹੈ ਅਤੇ ਉਦੋਂ akalidal ਵੀ ਆਪਦੇ ਪੈਰਾਂ 'ਤੇ ਖੜ੍ਹੀ ਹੋਈ ਸੀ ਅਤੇ ਹੁਣ ਵੀ ਉਹੀ ਟਾਈਮ ਹੈ ਅਤੇ ਹੁਣ ਫਿਰ ਮੌਕਾ akalidal ਨੂੰ ਮਤਲਬ ਆਪਦੇ ਪੈਰਾਂ ਸਿਰ ਖੜ੍ਹਾ ਹੋਣਾ ਚਾਹੀਦਾ। ਅਤੇ ਬਾਕੀ ਜੇ ਸੁਖਬੀਰ ਜੀ ਉੱਥੋਂ election ਲੜਦੇ ਆ ਤਾਂ ਉਹਦੇ ਨਾਲ ਮਤਲਬ ਜਿਹੜੇ ਆਪਣੇ ਵਰਕਰ ਆ akalidal, ਉਹਨਾਂ ਨੂੰ ਬੂਸਟ ਮਿਲੂਗਾ ਅਤੇ ਬੰਦੇ 'ਚ ਖੁਸ਼ੀ ਤਾਂ ਹੁੰਦੀ ਹੈ ਜਦੋਂ ਐਡਾ ਵੱਡਾ ਮਤਲਬ ਲੀਡਰ ਖੜ੍ਹਾ ਹੋਵੇ। ਅਤੇ ਹੁਣ ਇਕੱਲੇ ਸੁਖਬੀਰ ਜੀ ਹੈ, ਜੇ ਉੱਥੇ ਲੜਨਗੇ ਤਾਂ ਸਾਰੇ ਇਕੱਠੇ ਹੋ ਸਕਦੇ ਆ। ਹੁਣ ਆਏਂ ਆ ਵੀ ਗੱਲ, ਜੇ ਤਾਂ ਮਤਲਬ akalidal ਦਾ ਕੋਈ ਮਾੜਾ ਕੈਂਡੀਡੇਟ ਉੱਥੋਂ ਖੜ੍ਹਾ ਹੁੰਦਾ, ਮੇਰਾ ਮੰਨਣਾ ਇਹ, ਜਾਂ congress ਦਾ ਮਾੜਾ ਕੈਂਡੀਡੇਟ ਖੜ੍ਹਾ ਹੁੰਦਾ, ਫਿਰ ਤਾਂ ਡਿੰਪੀ ਢਿੱਲੋਂ ਜੀ ਦੀ ਜਿੱਤ ਪੱਕੀ ਹੈ। ਦੂਜੀ ਗੱਲ, ਹਜੇ ਐਂ ਵੀ ਦੇਖਣਾ ਪਊਗਾ ਵੀ ਜਦੋਂ ਟਿਕਟ ਅਨਾਊਂਸ ਹੁੰਦੀ ਹੈ, ਭਾਵੇਂ ਉਹ ਡਿੰਪੀ ਢਿੱਲੋਂ ਸਾਹਿਬ ਦੀ ਹੋਵੇ ਅਤੇ ਜਾਂ ਮਤਲਬ ਹੋਰ ਕਿਸੇ ਦੀ ਹੋਵੇ, ਵੈਸੇ ਤਾਂ ਕਲੀਅਰ ਹੀ ਸਭ ਨੂੰ ਪਤਾ ਹੀ ਹੈ ਵੀ ਢਿੱਲੋਂ ਸਾਹਿਬ ਵੀ ਉੱਥੋਂ ਖੜ੍ਹੇ ਹੋਣਗੇ। ਅਤੇ ਫਿਰ ਜਿਹੜੇ ਦੂਜੇ ਹੈ, ਉਹ ਨਾਂ ਨਹੀਂ ਜਾਣਦਾ ਉਹਨਾਂ ਦਾ ਮੈਂ, ਕੌਣੀ ਤੋਂ ਆ ਸ਼ਾਇਦ, ਉਹਨਾਂ ਨੂੰ ਤੇਰ੍ਹਾਂ ਚੌਦਾਂ ਸਾਲ ਹੋ ਗਏ ਮਿਹਨਤ ਕਰਦਿਆਂ ਨੂੰ ਅਤੇ ਉਹਨਾਂ ਦੇ ਜਿਹੜੇ ਵਰਕਰ ਉਹਨਾਂ ਦੇ ਜਿਹੜੇ ਉਹਨਾਂ ਨਾਲ ਜੁੜੇ ਹੋਏ ਆ, ਉਹਨਾਂ ਦਾ ਮੰਨਣਾ ਵੀ ਇੰਨੇ ਸਾਲ ਮਿਹਨਤ ਕਰੀ ਹੈ ਵੀ ਜਿਹੜੀ ਟਿਕਟ ਆ ਉਹ ਕੌਣੀ ਸਾਹਿਬ ਨੂੰ ਮਿਲਣੀ ਚਾਹੀਦੀ ਹੈ। ਅਤੇ ਜਦੋਂ ਟਿਕਟ ਅਨਾਊਂਸ ਹੁੰਦੀ ਢਿੱਲੋਂ ਸਾਹਿਬ ਨੂੰ, ਫਿਰ ਦੇਖਣਾ ਪਊਗਾ ਵੀ ਉਹਨਾਂ ਦਾ ਰਿਐਕਸ਼ਨ ਕੀ ਹੈ ਉਹਨਾਂ ਦੇ ਵਰਕਰਾਂ ਦਾ, ਜਾਂ ਕੌਣੀ ਸਾਹਿਬ ਦਾ ਕੀ ਰਿਐਕਸ਼ਨ ਹੈ, ਉਹ ਪਾਰਟੀ ਦੇ ਨਾਲ ਹੀ ਰਹਿਣਗੇ ਜਾਂ ਅਲੱਗ ਹੋਣਗੇ। ਬਾਕੀ ਵਿੱਚੋਂ ਗੱਲਾਂ ਹੋਰ ਹੁੰਦੀਆਂ, ਤੁਹਾਨੂੰ ਪਤਾ ਹੀ ਹੈ, ਕਈ ਵਾਰੀ ਅਗਲਾ ਉੱਤੋਂ ਉੱਤੋਂ ਨਾਲ ਹੁੰਦਾ, ਵਿੱਚੋਂ ਨਹੀਂ ਨਾਲ ਹੁੰਦਾ। ਅਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ congress ਦੀ, ਜੇ ਉੱਥੋਂ ਅੰਮ੍ਰਿਤਾ ਵੜਿੰਗ ਜੀ ਖੜ੍ਹੇ ਹੁੰਦੇ ਆ ਅਤੇ ਇੱਧਰੋਂ ਸੁਖਬੀਰ ਜੀ ਖੜ੍ਹੇ ਹੁੰਦੇ ਆ ਅਤੇ ਉੱਧਰੋਂ ਢਿੱਲੋਂ ਸਾਹਿਬ, ਫਿਰ ਮੁਕਾਬਲਾ ਪੂਰਾ ਫਸਵਾਂ ਹੋਊਗਾ। ਅਤੇ ਬਾਕੀ ਜੇ akalidal ਦਾ ਮਾੜਾ ਕੈਂਡੀਡੇਟ ਖੜ੍ਹਾ ਹੁੰਦਾ ਉੱਥੋਂ ਅਤੇ ਉੱਧਰੋਂ ਅੰਮ੍ਰਿਤਾ ਵੜਿੰਗ ਜੀ ਖੜ੍ਹੇ ਹੁੰਦੇ ਆ, ਇੱਧਰੋਂ ਢਿੱਲੋਂ ਸਾਹਿਬ ਤਾਂ ਹੈਗੇ ਹੈਗੇ ਆ, ਫਿਰ congress ਦੇ ਚਾਂਸ ਜ਼ਿਆਦੇ ਆ। ਅਤੇ ਜੇ ਉੱਧਰੋਂ ਅੰਮ੍ਰਿਤਾ ਵੜਿੰਗ ਜੀ ਨਹੀਂ ਖੜ੍ਹੇ ਹੁੰਦੇ, ਇੱਧਰੋਂ ਸੁਖਬੀਰ ਜੀ ਖੜ੍ਹੇ ਹੁੰਦੇ ਆ ਅਤੇ ਉੱਧਰੋਂ ਢਿੱਲੋਂ ਸਾਹਿਬ ਆ, ਫਿਰ ਸੁਖਬੀਰ ਜੀ ਦੇ ਚਾਂਸ ਜ਼ਿਆਦੇ ਆ। ਇਹ ਮੇਰਾ ਮੰਨਣਾ। ਬਾਕੀ ਤੁਸੀਂ ਵੇਖ ਲਿਓ ਵੀ ਮੇਰਾ ਤਜਰਬਾ ਜਿੰਨਾ ਕੁ ਮੈਨੂੰ ਹੈਗਾ, ਉਸ ਹਿਸਾਬ ਨਾਲ ਜੋ ਮੈਂ ਗੱਲ ਕਹੀ ਹੈ ਸੌ ਪਰਸੈਂਟ ਸੱਚ ਹੋਊਗੀ।
ਤੇ ਬਾਕੀ ਡੇਟ ਅਨਾਉਂਸ ਹੋਣ ਦਿਓ, ਉਸ ਤੋਂ ਬਾਅਦ ਆਪਾਂ ਨੂੰ ਜਮਾਂ ਹੀ ਕਲੀਅਰ ਹੋ ਜਾਊਗਾ ਕੌਣ ਜਿੱਤਦਾ, ਕੌਣ ਹਾਰਦਾ। ਤੇ ਬਾਕੀ ਪ੍ਰਧਾਨ ਜੀ ਨੂੰ ਵੀ ਮੇਰੇ ਹਿਸਾਬ ਨਾਲ ਤਾਂ ਖੜਾ ਹੋਣਾ ਚਾਹੀਦਾ, ਕਿਉਂਕਿ ਐਂ ਹੁਣ ਪਾਰਟੀ ਤੇ ਮਾੜਾ ਸਮਾਂ ਹੈ। ਇਕੱਲੇ ਪ੍ਰਧਾਨ ਜੀ ਆ ਜਿਹੜਾ ਆਹ ਇੱਕ byelection ਜਿੱਤ ਕੇ ਵੀ ਮਾੜਾ ਸਟੈਂਡ ਕਰ ਸਕਦੇ ਪਾਰਟੀ ਨੂੰ। ਕੋਈ ਨਹੀਂ, ਹਾਰਾਂ ਜਿੱਤਾਂ ਬਣੀਆਂ ਹੀ ਆ, ਤੇ ਇੱਕ Election ਤਾਂ ਲੜਨਾ, ਬੰਦਾ ਖੜਨਾ ਖੜ ਜੇ ਤਾਂ ਬਸ ਇੰਨਾ ਹੀ ਵੱਧ ਹੁੰਦਾ। ਗਾਂਹ ਚਲੋ ਜੋ ਹੋਣਾ ਉਹ ਤਾਂ ਹੋਣਾ ਹੀ ਹੋਣਾ, ਤੇ ਪਰ ਐਂ ਵੀ ਉਹ 'ਚ ਵਰਕਰ ਸਾਰੇ ਜੁੜੇ ਰਹਿਣਗੇ, ਪੁਰਾਣੇ ਬੰਦੇ ਵੀ ਜੁੜ ਕੇ ਰਹਿ ਜਾਣਗੇ, ਕਿਉਂਕਿ ਸੁਖਬੀਰ ਦੀ ਡਿਮਾਂਡ ਬਹੁਤ ਆ ਉਸ ਏਰੀਏ 'ਚ, ਤੇ ਉਹ ਲੜਨਗੇ ਕਿਉਂਕਿ ਕੈਂਡੀਡੇਟ ਵੱਡੇ ਆ, ਤਾਂ ਇਹਦੇ ਨਾਲ ਬਹੁਤ ਫਰਕ ਪਊਗਾ। ਬਾਕੀ ਤੁਸੀਂ ਆਪਦੀ ਰਾਏ ਕਮੈਂਟਾਂ ਵਿੱਚ ਦੇ ਦਿਓ ਤੇ ਮੈਨੂੰ ਇੰਤਜ਼ਾਰ ਰਹੂਗਾ। ਚਲੋ ਵੀ ਦੋਸਤੋ, ਇਹ ਤਾਂ ਚੱਲੀ ਜਾਣਾ। ਹੁਣ ਆਪਾਂ ਜਾਂਦੇ ਅੱਡੇ ਤੇ, ਅੱਡੇ ਤੇ ਜਾ ਕੇ ਮਾਹੌਲ ਵੇਹਣੇ ਆ, ਕੀ ਸਿਸਟਮ ਹੈ। ਬੈਠੇ ਹੋਏ ਤਾਂ ਬਜ਼ੁਰਗ, ਉਹਨਾਂ ਨਾਲ ਕਰਾਂਗੇ ਦੋ ਚਾਰ ਗੱਲਾਂ ਬਾਤਾਂ। ਆ ਜਾਓ ਕਰਾਂ ਚੱਲਦੇ ਅੱਡੇ ਤੇ। ਲਓ ਜੀ, ਅੱਡੇ ਤੇ ਤਾਂ ਆਪਾਂ ਪਹੁੰਚ ਗਏ, ਤੇ ਇੱਕ ਗੱਲ ਯਾਦ ਆ ਗਈ ਮੈਨੂੰ। ਰਸਤੇ 'ਚ ਮੈਂ ਇੱਕ ਵੀਡੀਓ ਵੇਖਦਾ ਹੁੰਦਾ ਸੀਗਾ ਖਾਨ ਸਾਹਿਬ ਦੀ, ਤੇ ਆਂਹਦੇ ਹੁੰਦੇ ਆ ਨਾ ਵੀ ਘਟੀਆ ਯਾਰ ਨਾਲੋਂ ਦੁਸ਼ਮਣ ਚੰਗਾ, ਤੇ ਜਿਨ੍ਹਾਂ ਨੂੰ ਤੁਸੀਂ ਬਾਂਹ ਫੜ ਕੇ ਤੁਰਨਾ ਸਿਖਾਉਂਦੇ ਹੋ ਉਹ ਵੀ ਤੁਹਾਡੀਆਂ ਲੱਤਾਂ ਵੱਢਦੇ ਆ। ਤੁਹਾਡੀ ਕੀਮਤ ਓਨਾ ਚਿਰ ਹੀ ਪੈਂਦੀ ਹੈ ਜਿੰਨਾ ਚਿਰ ਤੁਸੀਂ ਕਿਸੇ ਦੇ ਕੰਮ ਆਉਂਦੇ ਹੋ। ਤਾਂ ਨਹੀਂ ਬਾਈ ਜੀ, ਕੋਈ ਢੂਈ ਨਹੀਂ ਮਾਰਦਾ ਅੱਜ ਕੱਲ੍ਹ, ਹਲ ਸਮਾਂ ਹੀ ਐਂ ਹੋ ਗਿਆ। ਜਿੰਨਾ ਚਿਰ ਤੁਹਾਡੇ ਹੱਥ 'ਚ ਪਾਵਰ ਹੈ ਤਾਂ ਤੁਹਾਡੀ ਬੱਲੇ ਬੱਲੇ ਹੈ, ਤੇ ਭਾਵੇਂ ਤੁਹਾਡੀ ਨਿੱਜੀ ਜ਼ਿੰਦਗੀ ਹੈ, ਭਾਵੇਂ ਰਾਜਨੀਤੀ ਹੈ, ਕੋਈ ਚੀਜ਼ ਹੀ ਹੈ। ਛੱਡਣ ਵਾਲੇ ਤਾਂ ਵੱਡੇ ਵੱਡਿਆਂ ਨੂੰ ਛੱਡ ਜਾਂਦੇ, ਆਪਾਂ ਤਾਂ ਚੀਜ਼ ਕੀ ਹੈ। ਤੇ ਖਾਨ ਸਾਹਿਬ ਇੱਕ ਗੱਲ ਆਂਹਦੇ ਹੁੰਦੇ ਆ ਵੀ ਜਦੋਂ ਮੈਂ ਕ੍ਰਿਕਟ ਖੇਡਦਾ ਸੀਗਾ ਤਾਂ ਖੇਡਦਾ ਸੀਗਾ, ਜਦੋਂ ਮੈਂ ਕ੍ਰਿਕਟ ਛੱਡਤੀ ਮੈਂ ਝਾਕਿਆ ਵੀ ਨਹੀਂ। ਉਹਨਾਂ ਦੇ ਕਹਿਣ ਦਾ ਮਤਲਬ ਐਂ ਸੀ, ਜ਼ਿੰਦਗੀ ਵਿੱਚ ਜੋ ਸਮਾਂ ਲੰਘ ਗਿਆ ਉਹਨੂੰ ਨਾ ਦੇਖੋ ਤੁਸੀਂ, ਜੋ ਲੰਘ ਗਿਆ ਉਹ ਤੋਂ ਸਿੱਖੋ, ਸਿੱਖ ਕੇ ਉਹਨੂੰ ਛੱਡ ਦਿਓ, ਪਿੱਛੇ ਝਾਕੋ ਨਾ, ਜ਼ਿੰਦਗੀ 'ਚ ਅੱਗੇ ਵਧੋ। ਜ਼ਿੰਦਗੀ 'ਚ ਅੱਗੇ ਬਹੁਤ ਕੁਛ ਹੈ ਨਵਾਂ ਕਰਨ ਨੂੰ ਜਿਹੜਾ ਤੁਸੀਂ ਕਰ ਸਕਦੇ ਹੋ। ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਰਨ ਨੂੰ ਮਿਲਣਗੀਆਂ। ਅਤੇ ਪੁਰਾਣਾ ਸਮਾਂ ਉਹ ਤੋਂ ਸਿੱਖੋ ਅਤੇ ਉਹਨੂੰ ਛੱਡ ਦਿਓ, ਜੋ ਲੰਘ ਗਿਆ ਸੋ ਲੰਘ ਗਿਆ। ਨਵੇਂ ਨਵੇਂ ਟਾਸਕ ਆ ਜ਼ਿੰਦਗੀ 'ਚ, ਉਹ ਪੂਰੇ ਕਰੋ, ਜ਼ਿੰਦਗੀ ਬਹੁਤ ਸੋਹਣੀ ਲੱਗੂਗੀ ਤੁਹਾਨੂੰ ਅਤੇ ਨਵਾਂ ਕੁਛ ਸਿੱਖਣ ਨੂੰ ਮਿਲੂਗਾ, ਜੋ ਚਾਹੋਗੇ ਤੁਹਾਨੂੰ ਉਹ ਮਿਲ ਜੂਗਾ। ਅਤੇ ਉਹਨਾਂ ਦਾ ਕਹਿਣ ਦਾ ਮਤਲਬ ਐਂ ਵੀ ਸੀ ਵੀ ਮਾੜਾ ਸਮਾਂ ਵੀ ਤੁਹਾਡੀ ਜ਼ਿੰਦਗੀ 'ਚ ਆਊਗਾ। ਕੱਲ੍ਹ ਮੈਂ ਸਟੇਟਸ ਵੀ ਪਾਇਆ ਸੀਗਾ WhatsApp 'ਤੇ, ਮਾੜੇ ਸਮੇਂ ਲਈ ਤੁਸੀਂ ਤਿਆਰ ਰਹੋ ਅਤੇ ਉਹਨੂੰ ਹਰਾਓ। ਜੇ ਉਹ ਤੋਂ ਡਰ ਗਏ ਤਾਂ ਤੁਸੀਂ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦੇ, ਅਤੇ ਜੇ ਉਹਦਾ ਮੁਕਾਬਲਾ ਕਰਿਆ ਤਾਂ ਜ਼ਿੰਦਗੀ ਤੁਹਾਨੂੰ ਕਾਮਯਾਬੀ ਪੱਕਾ ਹੀ ਮਿਲੂਗੀ। ਕੋਈ ਵੀ ਕੰਮ ਕਰਨਾ ਉਹਦੇ 'ਚ ਰਿਸਕ ਹੁੰਦਾ, ਪਰ ਜੇ ਤੁਸੀਂ ਰਿਸਕ ਹੀ ਨਾ ਲਾਓਗੇ, ਕੰਮ ਸ਼ੁਰੂ ਹੀ ਨਾ ਕਰੋਗੇ, ਤਾਂ ਫਿਰ ਕਾਮਯਾਬ ਕਿਵੇਂ ਹੋਵੋਗੇ? ਦਿਲ 'ਚ ਡਰ ਆ ਨਾ, ਫਿਰ ਤੁਹਾਡਾ ਕੰਮ ਵੀ ਕਾਮਯਾਬ ਨਹੀਂ ਹੁੰਦਾ। ਚਲੋ ਬਾਕੀ ਚਾਚਾ ਜਗਤਾਰੀ ਦੁਕਾਨ 'ਤੇ ਪਹੁੰਚ ਗਿਆ ਸੀ ਮੈਂ ਵਾਕ ਕਰਦਾ ਕਰਦਾ, ਆਹ ਬੈਠਾ, ਇਹ ਤਾਂ ਇਕੱਲਾ ਹੀ ਹੈ। ਹੋਰ ਫਿਰ ਚਾਚਾ ਕਿਵੇਂ ਹੈ? ਕਿਆ ਕਰ ਰਹੇ ਹੋ?
ਕਰੇਲਿਆਂ ਨੇ ਜੀ।
ਅੱਛਾ, ਕਰੇਲੇ ਐਤਕੀ ਮੈਨੂੰ ਖਵਾਏ ਨਹੀਂ ਯਾਰ।
ਐਤਕੀ ਯਾਰ ਬਾਲੀ ਖਰਾਬ ਹੋ ਗਈ, ਮੱਚ ਗਿਆ, ਹੁਣ ਚੱਲੂਗਾ ਬਾਈ।
ਚੱਲ ਪਿਆ ਹੁਣ, ਗਰਮੀ ਵਾਲੀ ਆ ਨਾ। ਹੋਰ ਵਧੀਆ, ਘਰੇ ਠੀਕ ਆ ਸਾਰੇ?
ਬਹੁਤ ਵਧੀਆ।
ਚਾਚਾ ਕਵਾਲ ਕਿੱਧਰ ਗਿਆ?
ਅੱਜ ਤਾਂ ਇੱਥੇ ਹੀ ਜਾ ਰਿਹਾ ਉਹ
ਕਿੱਥੇ
ਨਰੇਜੇ।
ਹੈ?
ਨਰੇਜੇ ਜਾ ਰਿਹਾ।
ਕਦੋਂ?
ਕੱਲ ਨੂੰ ਸ਼ਾਮ ਨੂੰ।
ਅੱਛਾ, ਆ ਵੀ ਹੈ।
ਹਾਂਜੀ।
ਅੱਛਾ, ਹੁੰਦਾ ਵੀ ਹੈ ਝਾੜ ਕਰੇਲੇ ਦਾ।
ਝਾੜ ਕਰੇਲੇ ਦਾ।
ਵਾਹ ਜੀ ਵਾਹ, ਇਹਦਾ ਸਵਾਦ ਬਹੁਤ ਬਣਦੇ ਆ।
ਹੂੰ।
ਸ਼ਹਿਰਾਂ 'ਚ ਤਾਂ ਮੈਨੂੰ ਲੱਗਦਾ ਮਿਲਦੇ ਨਹੀਂ ਇਹ।
ਨਹੀਂ ਮਿਲਦੇ।
ਸ਼ਹਿਰਾਂ 'ਚ ਤਾਂ ਪਟਿਆਲਾ ਲੰਘ ਜੋ ਫਲੀਆਂ ਨਹੀਂ ਮਿਲਦੀਆਂ ਗਵਾਰੇ ਦੀਆਂ, ਚੰਡੀ ਚੁੰਡੀਗੜ੍ਹ ਨਹੀਂ ਮਿਲਦੀਆਂ, ਆਪਣੇ ਲਿਜਾਣੀਆਂ ਪੈਂਦੀਆਂ।
ਆਪਣੇ ਹਾਂ।
ਹਾਂ, ਚਿੱਬੜ ਵੀ ਨਹੀਂ ਮਿਲਦੇ, ਆਹ ਤਾਂ ਕੀ ਮਿਲਨੇ ਆ। ਇਹ ਸਵਾਦ ਬਹੁਤ ਬਣਦੇ ਦੋਸਤੋ, ਮੇਰੀ ਫੇਵਰਟ ਸਬਜ਼ੀ ਹੈ ਇਹ।
ਗਵਾਰਾ ਤੇ ਜਲਾਲਾ ਨਹੀਂ ਕਰਨੀ ਜਿੰਨਾ ਮਰਜੀ।
ਅੱਛਾ, ਹਾਂ, ਹਰਿਆਣੇ 'ਚ।
ਵਾਧੂ ਭੈਣ। ਹਾਂ, ਚੋਰ ਮਾਰਗ ਨੇ।
ਹਾਂ, ਉਧਰ ਤਾਂ ਹਾਂ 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 ਹਾਂ।
ਭੈਣ ਆਉਂਦੀ ਹੁੰਦੀ ਹੈ ਨਾ ਬਹੁਤ ਦੂਰ।
ਪਰ ਆਇਆ ਆਪਣੇ ਮੈਂ ਵੇਖਿਆ ਵਾਧੂ ਵਾਰੀ, ਮੇਰੇ ਤੋਂ ਚੰਡੀਗੜ੍ਹ ਜਾਵਾਂ ਨਾ, ਪਿੰਡੋਂ ਮੰਗਾਉਂਦੇ ਹੁੰਦੇ ਫਲੀਆਂ ਫੁਲੀਆਂ, ਉਧਰ ਮਿਲਦੀਆਂ ਨਹੀਂ ਗੀਆਂ। ਤੇ ਇੱਕ ਵਾਰੀ ਮੈਂ ਭਵਾਨੀਗੜ੍ਹ ਰੁਕਿਆ ਸਬਜ਼ੀ ਮੰਡੀ, ਉੱਥੇ ਮੈਂ ਬਹੁਤ ਭਾਲੇ, ਉੱਥੇ ਵੀ ਨਹੀਂ ਮਿਲੀਆਂ। ਉਧਰ ਘੱਟ ਹੈ, ਭਵਾਨੀਗੜ੍ਹ ਵਾਲੀ ਸਾਈਡ ਤੇ ਸ਼ਾਇਦ ਮਿਲ ਜਾਂਦੀਆਂ, ਪਰ ਜਿੱਥੇ ਮੈਂ ਭਾਲੀਆਂ ਉੱਥੇ ਨਹੀਂ ਮਿਲੀਆਂ ਸੀਗੀਆਂ। ਪਟਿਆਲੇ ਤੋਂ ਤਾਂ ਜਮ੍ਹਾਂ ਨਹੀਂ ਸੀ ਆਉਂਦੀਆਂ, ਲੰਬੀਆਂ ਹੀ ਫਲੀਆਂ ਹੁੰਦੀਆਂ, ਹੋਰ ਹੀ ਆਪਣੇ ਨਾਲ ਦੀਆਂ ਨਹੀਂ ਹੁੰਦੀਆਂ ਉਹ।
ਹਾਂਜੀ।
ਹੋਰ ਸਿਹਤ ਤਕੜੀ ਹੈ ਚਾ? ਵਧੀਆ, ਚਲੋ ਵੀ ਦੋਸਤੋ, ਹੁਣ ਜਾਂਦੇ ਆਪਾਂ ਉਧਰ ਬਜ਼ੁਰਗਾਂ ਕਣੀ ਵੇਹਣੇ ਆ ਬੈਠੇ ਹੋਏ ਤਾਂ।
ਬਹੁਤ ਵਧੀਆ।
ਲਓ ਵੀ ਪਹੁੰਚ ਗਏ ਚਾਚੇ ਵਰਗਿਆਂ ਕੋਲੇ। ਹੋਰ ਸੁਣਾਓ, ਤਕੜੀ ਸਿਹਤ, ਬਚੇ ਗਰਮੀ ਤੋਂ?
ਇਹ ਇਹਦੀ ਰੋਜ਼ਾਨਾ ਫੋਟੋ ਇਹਦੀ ਫੋਟੋ ਰੋਜ਼ਾਨਾ ਲਿਆ ਕਰ।
ਮੈਂਬਰ ਸਾਹਿਬ ਕੀ ਹਾਲ ਹੈ? ਆਹ ਸਕੂਟਰੀ ਬੜੀ ਘੈਂਟ ਲੱਗੀ ਇਹਨੂੰ ਮੈਂਬਰ ਸਾਹਿਬ ਦੀ।
ਚੂੜਾ ਲੈਣ ਵਾਲਾ ਹੈ।
ਮੈਂਬਰ ਸਾਹਿਬ ਕਿੰਨੀ ਚੱਲ ਜਾਂਦੀ ਦੱਸਿਆ ਤੁਸੀਂ, ਮੈਨੂੰ ਭੁੱਲ ਗਿਆ ਮੈਂ।
ਇਹ ਪੰਜਾਹ ਕਿਲੋਮੀਟਰ।
ਪੰਜਾਹ ਕਿਲੋਮੀਟਰ ਇੱਕ ਵਾਰੀ ਚਾਰਜ ਕਰਨਾ, ਤੇ ਕਿੰਨੇ ਘੰਟੇ ਚਾਰਜ ਹੋ ਜਾਂਦੀ ਜੀ?
ਹਾਂ, ਇੱਕ ਵਾਰੀ ਚਾਰਜ ਕਰ। ਇਹ ਸਾਰੀ ਰਾਤ 'ਚ ਹੀ ਹੁੰਦੀ ਹੈ।
ਸਾਰੀ ਰਾਤ ਚਲਾ ਕੇ ਰੱਖ ਤੜਕੇ
ਲਾ ਕੇ ਰੱਖ ਦਿੰਦੇ, ਆਟੋ ਕੱਟ ਹੈਗੀ ਹੈ।
ਅੱਛਾ, ਆਟੋ ਕੱਟੀ ਹੋ ਜਾਂਦੀ ਹੈ, ਫਿਰ ਤਾਂ ਕੀ ਪਤਾ ਛੇਤੀ ਹੁੰਦੀ ਹੋਵੇ।
ਹਾਂ ਹਾਂ।
ਹਾਂ, ਤੇ ਇਹ ਦੂਜਾ ਕਿੰਨੇ ਦੀ ਪੈਂਦੀ ਹੈ ਜੀ ਨਵੀਂ ਇਹ?
ਇਹ ਚਾਲੀ ਹਜ਼ਾਰ।
ਚਾਲੀ ਹਜ਼ਾਰ ਦੀ ਬਸ ਹੈ?
ਚਾਲੀ ਹਜ਼ਾਰ।
ਬਸ ਯਾਰ
ਹੋਰ।
ਉਹਨੇ ਪੁੱਛ ਲੈ ਕਿਸ਼ਤਾਂ ਕੀ ਕਰਦੇ ਆ।
ਸਸਤੀ ਬਹੁਤ ਨਾਲੇ ਯਾਰ, ਇਹ ਮਹਿੰਗੀ ਬਹੁਤ ਹੈ।
ਉਹ ਅੱਡੋ ਅੱਡ ਆਊਗੀ, ਮਹਿੰਗੀ ਵੀ ਆ ਜਾਂਦੀ।
ਤੇ ਇਹਦੀ ਗਾਰੰਟੀ ਵਾਰੰਟੀ ਕਿੰਨੇ ਚਿਰ ਦੀ ਹੈ ਜੀ?
ਸਾਲ ਦੀ।
ਇੱਕ ਸਾਲ ਦੀ ਹੈ।
ਇੱਕ ਸਾਲ ਦੀ।
ਤੇ ਬੈਟਰੀ ਕਿੰਨੀ ਕੁ ਮਹਿੰਗੀ ਹੁੰਦੀ ਇਹਦੀ ਜੀ?
ਇਹ ਅੱਠ ਹਜ਼ਾਰ ਦੀਆਂ ਬੈਟਰੀਆਂ ਨਾਲ ਦੇ ਕੇ।
ਤੇ ਨਾਲ ਦੇ ਕੇ ਅੱਠ ਹਜ਼ਾਰ ਰੁਪਏ ਦੇਣਾ ਬਸ ਸਾਲ ਦਾ।
ਹਾਂ,
ਫਿਰ ਤਾਂ ਕੀ ਸਾਲ ਤੱਕ ਹੀ ਜ਼ਿਆਦਾ ਚੱਲ ਜੇ,
ਦੋ ਸਾਲਾਂ ਬਾਅਦ ਚੇਂਜ ਕਰਨੀ ਪੈਂਦੀ ਹੈ।
ਦੋ ਸਾਲਾਂ ਬਾਅਦ ਫਿਰ ਤਾਂ ਕੋਈ ਵੀ ਨਹੀਂ ਰੁਪਈਏ। ਫਿਰ ਤਾਂ ਮਤਲਬ ਹਾਂ ਦੋ ਸਾਲਾਂ ਚਾਰ ਚਾਰ ਹਜ਼ਾਰ ਰੁਪਏ ਸਾਲ ਦਾ ਲਾ ਲਓ, ਬਹੁਤ ਜਾਇਜ਼ ਹੈ।
ਤੇਰੇ ਕੋਲ ਨੰਬਰ ਹੈਗਾ ਉਹਨਾਂ ਦਾ ਲੰਬਾ?
ਸਹੀ ਗੱਲ ਹੈ, ਸਿਰਾ ਚੀਜ਼ ਆ ਬਾਈ।
ਜਮਾਨ ਸਾਹਿਬ, ਨੰਬਰ ਹੈਗਾ ਤੇਰੇ ਕੋਲ ਉਹਨਾਂ ਦਾ?
ਤੇ ਕਿੰਨੀ ਲਾਈਟ ਖਾਂਦੀ ਹੈ ਤੁਹਾਡੇ ਹਿਸਾਬ ਨਾਲ?
ਉਹ ਦੇਖਿਆ ਨਹੀਂ ਆਪਾਂ ਤਾਂ ਐਵੇਂ ਯਾਰ ਹੁਣ।
ਅੱਛਾ
ਨੰਬਰ ਹੈਗਾ ਤਾਂ ਮੈਨੂੰ ਵੀ ਤਾਂ ਮੈਂ ਵੀ ਗੱਲ ਕਰਾਂ ਮੈਂ
ਚਲੋ ਵਧੀਆ ਚੀਜ਼ ਆ ਦੋਸਤੋ ਇਹ, ਮੈਨੂੰ ਤਾਂ ਘੈਂਟ ਲੱਗੀ। ਤੂੰ ਕਿਹਦਾ ਨੰਬਰ ਲੈਣਾ ਦੱਸ ਯਾਰ?
ਇਹਨਾਂ ਦਾ ਸਕੂਟਰੀ ਹੋਣਾ।
ਸਕੂਟਰੀ ਦਾ ਲੈਣਾ? ਲੈ ਦੇਣਾ ਨੰਬਰ ਤੈਨੂੰ। ਤੂੰ ਫਰਿੱਜ ਨਹੀਂ ਵਿਕਾਈ ਯਾਰ ਚਾਚਾ ਉਹਨਾਂ ਦੀ, ਬਾਬੇ ਵਕੀਲ ਦੀ।
ਫਿਰ ਅੱਜ ਠੰਡ ਤੇ ਉਤਰਿਆ ਜੀ ਆ ਉਹ ਵੇਲਾ ਆਪਾਂ ਉਹ ਚੌਦਾਂ ਹਜ਼ਾਰ ਰੁਪਇਆ ਉਹ ਵੀ ਬੰਦਾ ਬਚਾ ਗਿਆ।
ਕਿਵੇਂ?
ਇੱਥੋਂ ਪਾਣੀ ਤੜਕੇ ਤੈਨੂੰ ਦੋ ਬੋਤਲਾਂ ਲੈ ਜਾਂ, ਦੋਵਾਂ ਜਣ ਮੁੱਕਦੀਆਂ ਨਹੀਂ।
ਅੱਛਾ ਉਹ ਫਰਿੱਜ ਤੋਂ
ਪੁੱਛੋ ਉਹਦੇ ਬਣਾ ਦੇ।
ਵਾਹ ਵੀ ਵਾਹ, ਠੰਡਾ ਪਾਣੀ ਲੱਗਿਆ ਹੋਇਆ ਤੇ ਦੋ ਤਿੰਨ ਬੋਤਲਾਂ ਇੱਥੋਂ ਲੈ ਆਂਦਾ ਤੇ ਫਰਿੱਜ ਨਹੀਂ ਲੈ ਕੇ ਆਉਂਦਾ।
ਚਾਰ ਚਾਰ ਮਹੀਨੇ ਤੈਨੂੰ ਹੋ ਗਏ ਪਾਣੀ ਭਰਦੇ ਉਹਨਾਂ ਤੇ ਫਿਰ ਚੌਦਾਂ ਹਜ਼ਾਰ ਰੁਪਏ ਬਚਾ ਲਿਆ ਉਹਨੇ।
ਤੇ ਵਧੀਆ ਗੱਲ ਆ, ਚੱਲ ਸਾਂਝਾ ਕੰਮ ਲੱਗਿਆ ਹੋਇਆ ਕਿ ਨਹੀਂ ਬਾਬਾ? ਕੋਈ ਚੰਗੀ ਚੀਜ਼ ਮਿਲ ਜੇ ਫ੍ਰੀ ਚ, ਕੀ ਮਾੜੀ ਹੈ। ਚਲੋ ਇਹ ਵੀ ਵਧੀਆ ਹੈ। ਵੇ ਨੇ
ਇਹ ਇੰਟਰਵਿਊ ਲੈ ਲਾ ਵੀ ਕਿੰਨਾ ਚਿਰ ਹੋ ਗਿਆ ਪਾਣੀ ਪੀਂਦੇ ਨੂੰ, ਪਾ ਲੈ ਲੈ।
ਬਾਬਾ, ਕਿੰਨਾ ਚਿਰ ਹੋ ਗਿਆ ਤੇਰੇ ਪਾਣੀ ਪੀਂਦੇ ਨੇ ਇੱਥੋਂ ਠੰਡਾ?
ਇਹ ਤਾਂ ਹੋ ਹੋ ਗਏ ਦੋ ਤਿੰਨ ਮਹੀਨੇ।
ਦੋ ਤਿੰਨ ਮਹੀਨੇ। ਵਧੀਆ ਨਜ਼ਾਰਾ ਹੈ ਨਾ?
ਬੋਤਲਾਂ ਵੀ ਲੈ ਕੇ ਆਉਂਦਾ ਘਰਾਂ 'ਚ।
ਵਧੀਆ ਚੱਲ
ਆ ਬੋਲ ਬੋਲ ਕੇ ਆਦਾ ਵੀ ਤੇ ਚਾਰ ਮਹੀਨੇ ਤੋਂ ਪਾਣੀ ਪੀਂਦੇ ਨੂੰ ਵੀ ਫਰਿੱਜ ਨੂੰ ਚੌਦਾਂ ਹਜ਼ਾਰ ਬਚਾ ਲਿਆ।
ਵਧੀਆ, ਨਾਲੇ ਬਿੱਲ ਬਚ ਗਿਆ ਕਿ ਨਹੀਂ, ਨਾਲੇ ਠੰਡਾ ਪਾਣੀ।
ਬਿੱਲ ਤਾਂ
ਲਾਈਟ ਹੋਵੇ ਨਾ ਹੋਵੇ, ਬਰਫ਼ ਹੋਵੇ ਨਾ ਹੋਵੇ, ਪਾਣੀ ਠੰਡਾ ਮਿਲੂ ਤੈਨੂੰ ਆਦਾ।
ਕਦੇ ਕਦੇ ਮਾਰ ਜਾਂਦਾ ਲਿੱਚੀ ਇਹ, ਕੱਲ ਨਹੀਂ ਛੱਡੀ।
ਉਹਦਾ ਐਨ ਜਦੋਂ ਜਮਾ ਹੀ ਲਾਈਟ ਨਾ ਹੋਵੇ ਤਾਂ ਅੱਡ ਗੱਲ ਆ, ਨਹੀਂ ਤਾਂ ਬਹੁਤ ਚਿਰ ਕੱਢ ਜਾਂਦੀ ਹੈ ਇਹ। ਬੈਕ ਲਈ ਆਉਂਦਾ ਗੱਡੀ, ਵੇਖ ਕੇ ਉਹ ਜਵਾਕ ਨਾਲ ਹੈ, ਬੜੀ ਤੇਜ਼ ਤੁਰਦੇ ਆ। ਬਾਏ।